ਹੜ੍ਹਾਂ ਦਾ ਪ੍ਰਭਾਵ ਭਾਵੇਂ ਪ- ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਘਟ ਚੁੱਕਿਆ ਹੈ, ਪਰ ਫਾਜ਼ਿਲਕਾ ਇਲਾਕੇ ਦੇ ਵਿੱਚ ਹਾਲੇ ਵੀ ਕਿਤੇ ਨਾ ਕਿਤੇ ਹੜ੍ਹਾਂ ਦਾ ਹੜ੍ਹਾਂ ਦੀ ਜਿਹੜੀ ਮਾਰ ਹੈ, ਉਹ ਕਿਤੇ ਨਾ ਕਿਤੇ ਵੇਖਣ ਨੂੰ ਮਿਲ ਰਹੀ ਹੈ। ਤੇ ਉਸ ਦੇ ਨਾਲ ਹੀ ਜਿਹੜੀ ਏ ਪੰਜਾਬ ਦੇ ਨਾਲ ਜਿਹੜਾ ਹਰਿਆਣਾ, ਪਿੱਛੇ ਵੀ ਅਸੀਂ ਤੁਹਾਨੂੰ ਦੱਸਿਆ ਸੀ ਕਿ ਛੋਟੇ ਭਰਾ ਤੇ ਜਿਹੜਾ ਵੱਡੇ ਭਰਾ ਤੇ ਮੁਸੀਬਤ ਪਈ ਤੇ ਛੋਟਾ ਭਰਾ ਚਟਾਨ ਵਾਂਗ ਨਾਲ ਖੜਿਆ। ਲਗਾਤਾਰ ਹਰਿਆਣਾ ਪੰਜਾਬ ਦੇ ਵਿੱਚ ਸੇਵਾ ਵੱਧ ਚੜ੍ਹ ਕੇ ਲੈ ਕੇ ਆ ਰਿਹਾ ਹੈ। ਤਾਂ ਹੁਣ ਅੱਜ ਇਸ ਵਾਰ ਫਿਰ ਜਿਹੜਾ ਇੱਕ ਜਥਾ, ਜਿਹੜਾ ਪਹਿਲੀ ਵਾਰ ਨਹੀਂ ਦੂਜੀ ਵਾਰ ਫਿਰ ਜਿਹੜਾ ਹੈ, ਪਸ਼ੂਆਂ ਦੇ ਲਈ ਚਾਰਾ ਤੇ ਸਮੱਗਰੀ ਲੈ ਕੇ ਪਹੁੰਚੇ ਨੇ, ਤਾਂ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਇਹ ਲਗਾਤਾਰ ਹੀ ਪਹੁੰਚ ਰਹੇ ਨੇ। ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ ਵੀ ਜਿਹੜੇ ਇਹ ਪੰਜਾਬ ਦੇ ਨਾਲ ਖੜੇ ਨੇ। ਤਾਂ ਇਹ ਖਾਲਸਾ ਏਡ ਦੇ ਜਿਹੜੀ ਇੱਕ ਸੰਸਥਾ ਹੈ, ਜਿਹੜੀ ਇਹ ਖਾਲਸਾ ਏਡ ਤੁਹਾਨੂੰ ਦੱਸਦੀ ਹੈ ਕਿ ਇਕੱਲੀ ਪੰਜਾਬ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਜਿਹੜੀ ਹੈ ਆਪਣੀ ਸੇਵਾ ਨਿਭਾ ਰਹੀ ਹੈ। ਚਾਹੇ ਉਹ ਚੜ੍ਹਦਾ ਪੰਜਾਬ ਹੈ, ਚਾਹੇ ਲਹਿੰਦਾ ਪੰਜਾਬ ਹੈ, ਹਰੇਕ ਪਾਸੇ ਜਿਹੜੀ ਹੈ ਖਾਲਸਾ ਏਡ ਇਹ ਹੜ੍ਹਾਂ ਦੀ ਮਾਰ ਦੇ ਵਿੱਚ ਜਿਹੜੀ ਲੋਕਾਂ ਦੇ ਨਾਲ ਨਜਿੱਠਣ ਦੇ ਲਈ ਜਿਹੜੀ ਹੈ ਆਪਣੀ ਭੂਮਿਕਾ, ਅਹਿਮ ਭੂਮਿਕਾ ਨਿਭਾ ਰਹੀ ਹੈ। ਤਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਆ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਹੜ੍ਹ ਪੀੜਤਾਂ ਦੇ ਲਈ ਤੁਸੀਂ ਜਿਹੜੇ ਹੈ ਅ, ਪੰਜਾਬ ਦੇ ਨਾਲ ਖੜੇ ਹੋ। ਇੱਕ ਪੰਜਾਬ ਦੀ ਤੇ ਹਰਿਆਣੇ ਦੀ ਜਿਹੜੀ ਏ ਜਿਹੜੀ ਆਪਸੀ ਜਿਹੜੀ ਭਾਈਚਾਰਕ ਸਾਂਝ ਸੀ, ਉਹ ਮਜ਼ਬੂਤ ਵੀ ਹੋਈ ਏ ਤੇ ਔਖੇ ਟਾਈਮ ਜਿਹੜੇ ਹੋ ਤੁਸੀਂ ਨਾਲ ਵੀ ਖੜੇ ਹੋ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ। ਤੇ ਅਸੀਂ ਪਹਿਲਾਂ ਵੀ ਆਏ ਸੀ ਇੱਕ ਵਾਰ ਸਮਾਨ ਲੈ ਕੇ, ਰਾਸ਼ਨ ਲੈ ਕੇ, ਤੇ ਇੱਥੇ ਖਾਲਸਾ ਏਡ ਵਾਲਿਆਂ ਨਾਲ ਜੁੜੇ ਹਾਂ ਅਸੀਂ।
ਨੇੜੇ ਹੋਇਆ
ਇੱਥੇ ਬਹੁਤ ਸਾਡਾ ਮਤਲਬ ਇੱਜ਼ਤ ਕੀਤੀ ਹੈ ਇਹਨਾਂ ਨੇ, ਬਹੁਤ ਸਾਨੂੰ ਦੱਸਿਆ, ਗਾਈਡ ਕੀਤਾ ਸਾਨੂੰ ਵੀ ਕਿੱਥੇ ਕਿੱਥੇ ਸਮਾਨ ਦੀ ਲੋੜ ਹੈ, ਤੇ ਅਸੀਂ ਉੱਥੇ ਗਏ ਤੇ ਸਮਾਨ ਵੰਡ ਕੇ ਆਏ, ਬਹੁਤ ਹੀ ਵਧੀਆ ਲੱਗਿਆ ਸਾਨੂੰ। ਤੇ
ਅੱਜ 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 ਕਿਹੜੀ ਸਮੱਗਰੀ ਕੀ ਲੈ ਕੇ ਆਏ ਹੋ?
ਅਸੀਂ ਅੱਜ ਜੀ ਚਾਰਾ ਲੈ ਕੇ ਆਏ ਹਾਂ ਪਸ਼ੂਆਂ ਵਾਸਤੇ, ਤੇ ਇਹ ਲੋਡ ਕਰਕੇ ਲੈ ਕੇ ਆਏ ਹਾਂ ਟਰੱਕ, ਹੁਣ ਪਸ਼ੂ ਪਸ਼ੂਆਂ ਵਾਸਤੇ ਚਾਰਾ ਲੈ ਕੇ ਆਏ ਹਾਂ ਜੀ, ਤੇ ਬਹੁਤ ਵਧੀਆ ਸਿਸਟਮ ਲੱਗ ਰਿਹਾ ਜੀ।
ਅਹ ਤੁਸੀਂ ਗਏ ਹੋ ਜਿਹੜਾ ਦਰਿਆ ਤੋਂ ਪਾਰ ਜਿੱਥੇ ਜਿੱਥੇ ਹੜ੍ਹ ਆਏ ਆ, ਇਲਾਕਾ ਵੇਖਿਆ?
ਹਾਂਜੀ, ਦਰਿਆ ਦੇ ਲਵੇ ਦੀ ਅਸੀਂ ਜਾ ਕੇ ਆਏ ਹਾਂ ਉੱਥੇ, ਮਤਲਬ ਬਹੁਤ ਬੁਰਾ ਹਾਲ ਹੈ ਤੇ ਲੋਕਾਂ ਦੇ ਘ- ਮਤਲਬ ਘਰ ਵੀ ਡਿੱਗੇ ਤੇ ਬਹੁਤ ਜ਼ਿਆਦਾ ਨੁਕਸਾਨ ਹੈ। ਅੱਗੇ ਤਾਰੋਂ ਅੱਗੇ ਤਾਂ ਨਹੀਂ ਅਸੀਂ ਜਾ ਕੇ ਆਏ, ਪਰ ਪਿੱਛੇ ਅਸੀਂ ਗਏ ਸੀ ਤੇ ਬਹੁਤ ਬੁਰਾ ਹਾਲ ਹੈ ਜੀ, ਅਸੀਂ ਉੱਥੇ ਦੇਖਿਆ ਸੀ।
ਹੂੰ। ਖਾਲਸਾ ਏਡ ਨੂੰ ਕਿਵੇਂ ਵੇਖਦੇ ਹੋ? ਲਗਾਤਾਰ ਖਾਲਸਾ ਏਡ ਲੱਗਿਆ ਹੋਇਆ, ਜਿੱਧਰ ਵੇਖ ਲਓ ਖਾਲਸਾ ਏਡ ਵਿਖਦਾ। ਫਾਜ਼ਿਲਕਾ ਮੈਂ ਤਾਂ ਪੂਰੇ ਇਲਾਕੇ ਦੇ ਵਿੱਚ ਵੇਖ ਰਿਹਾ ਕਿ ਖਾਲਸਾ ਏਡ ਹਰੇਕ ਪਾਸੇ ਜਿਹੜੀ ਸੇਵਾ ਨਿਭਾ ਰਿਹਾ। ਤਾਂ ਖਾਲਸਾ ਏਡ ਨੂੰ ਕਿਵੇਂ ਵੇਖਦੇ ਹੋ?
ਜੀ, ਖਾਲਸਾ ਏਡ ਬਾਰੇ ਪਹਿਲਾਂ ਬਹੁਤ ਸੁਣਿਆ ਸੀ ਤੇ ਹੁਣ ਦੇਖਿਆ ਤੇ ਬਹੁਤ ਵਧੀਆ ਰਿਸਪੌਂਸ ਹੈ ਬਾਈ ਉਹਨਾਂ ਦਾ, ਤੇ ਅਸੀਂ ਮਤਲਬ ਸਾਰੇ ਮਿਲ ਕੇ ਅ, ਬਹੁਤ ਜ਼ਿਆਦਾ ਸੇਵਾ ਕਰਕੇ ਆਏ ਹਾਂ ਤੇ ਬਹੁਤ ਜ਼ਿਆਦਾ ਉਰੇ ਵੀ ਸਾਡੀ ਸੇਵਾ ਕਰਦੇ ਨੇ, ਸਾਰੀ ਵਿਵਸਥਾ ਇਹਨਾਂ ਨੇ ਕਰੀ ਹੋਈ ਹੈ ਉਰੇ।
ਤੁਸੀਂ ਖਾਲਸਾ ਏਡ ਦੇ ਨਾਲ ਕਿਵੇਂ ਜੁੜੇ? ਖਾਲਸਾ ਏਡ ਦੇ ਬਾਰੇ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਕੋਈ ਖਾਲਸਾ ਏਡ ਸੰਸਥਾ ਹੈ ਜਾਂ ਫਾਜ਼ਿਲਕਾ ਇਲਾਕੇ 'ਚ ਹੜ੍ਹ ਆਏ ਹੋਏ ਹੈ, ਅਸੀਂ ਸੇਵਾ ਲੈ ਕੇ ਜਾਣੀ ਹੈ ਤਾਂ ਖਾਲਸਾ ਏਡ ਦੇ ਨਾਲ ਹੀ ਜੁੜਨਾ ਹੈ? ਤੁਹਾਨੂੰ ਪਤਾ ਕਿਵੇਂ ਲੱਗਿਆ ਖਾਲਸਾ ਏਡ ਦੇ ਬਾਰੇ?
ਅਸੀਂ ਪਿਰਥਲੇ ਤੋਂ ਆਏ ਹਾਂ ਤੇ ਪਿਰਥਲੇ ਦੇ ਜਿਹੜੀ ਅ, ਕਮੇਟੀ ਸੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਉਹਨਾਂ ਨੇ ਬਾਤ ਗੱਲਬਾਤ ਕੀਤੀ ਸੀ ਤੇ ਉਹਨਾਂ ਨਾਲ ਫਿਰ ਅਸੀਂ ਜੁੜ ਕੇ ਇੱਥੇ ਆਏ ਸੀ।
ਤੁਸੀਂ ਕਿੱਥੋਂ ਆਏ ਹੋ?
ਪਿਰਥਲੇ ਤੋਂ ਹੀ ਜੀ।
ਪਿਰਥਲੇ ਤੋਂ, ਪਿਰਥਲਾ ਹਰਿਆਣੇ ਤੋਂ।
ਹਾਂਜੀ, ਹਰਿਆਣਾ ਪਿਰਥਲਾ ਟੋਹਾਣੇ ਦੇ ਕੋਲ ਪੈਂਦਾ ਹੈ ਜੀ, ਟੋਹਾਣਾ ਤਹਿਸੀਲ ਫਤਿਹਾਬਾਦ।
ਜ਼ਿਲ੍ਹਾ ਕਿਹੜਾ ਲੱਗਦਾ? ਫਤਿਹਾਬਾਦ।
ਹਾਂਜੀ।
ਦੇਖੋ ਜੀ, ਵੀਰ ਫਤਿਹਾਬਾਦ ਤੋਂ ਆਏ ਨੇ, ਜਿਹੜੇ ਖਾਲਸਾ ਏਡ ਪਰਿਵਾਰ ਦੇ ਨਾਲ ਜੁੜੇ ਹੋਏ ਨੇ ਤੇ ਫਤਿਹਾਬਾਦ ਤੋਂ ਜਿਹੜੀ ਇੰਨੀ ਦੂਰ ਸੇਵਾ ਲੈ ਕੇ ਆਏ ਨੇ। ਕਿੰਨੇ ਦਿਨ ਦਾ ਸਫ਼ਰ, ਕਿੰਨੇ ਸਮੇਂ ਦਾ ਜਿਹੜਾ ਸਫ਼ਰ ਤੈਅ ਕਰਕੇ ਆਏ?
ਅ, ਸਾਡਾ ਸਫ਼ਰ ਹੈਗਾ ਜੀ ਛੇ ਸੱਤ ਘੰਟੇ ਦਾ।
ਛੇ ਸੱਤ ਘੰਟੇ ਦਾ।
ਹਾਂਜੀ, ਗੱਡੀ ਦੇ ਵਿੱਚ ਹੈਗਾ ਛੇ ਸੱਤ ਘੰਟੇ ਦਾ। ਪਹਿਲਾਂ ਆਏ ਸੀ ਤਾਂ ਦਸ ਬਾਰਾਂ ਘੰਟੇ ਲੱਗ ਗਏ ਸੀ ਜੀ।
ਦਸ ਬਾਰਾਂ ਘੰਟੇ।
ਹਾਂਜੀ।
ਕੋਈ ਮੁਸੀਬਤ ਤਾਂ ਨਹੀਂ ਆਈ?
ਨਹੀਂ, ਮੁਸੀਬਤ ਤਾਂ ਕੀ ਹੈ ਜੀ, ਇੱਥੋਂ ਜ਼ਿਆਦਾ ਤਾਂ ਮੁਸੀਬਤ ਹੋਣੀ ਨਹੀਂ ਹੈ ਜੀ।
ਹਾਂ, ਸਹੀ ਗੱਲ ਹੈ।
ਇਹਨਾਂ ਦੇ ਉੱਤੇ ਜਿੰਨੀ ਮੁਸੀਬਤ ਹੈ ਉਨੀ ਤਾਂ ਕਿਤੇ ਹੈ ਵੀ ਨਹੀਂ ਜੀ।
ਕਿਤੇ ਵੀ ਨਹੀਂ।
ਹਾਂਜੀ।
ਹੜ੍ਹ ਤਾਂ ਹਰਿਆਣੇ 'ਚ ਵੀ ਆਏ ਹੋਏ ਆ।
ਹਾਂਜੀ ਹਾਂਜੀ, ਹਰਿਆਣੇ 'ਚ ਵੀ ਕਾਫੀ ਜਗ੍ਹਾ ਹੈ, ਪ- ਭਿਵਾਨੀ ਸਾਈਡ ਹੈਗੀ, ਕਾਫੀ ਨੁਕਸਾਨ ਹੈ ਉਧਰ ਵੀ, ਉਧਰ ਵੀ ਜਾ ਰਹੇ ਹਾਂ ਅਸੀਂ।
ਹੂੰ ਜਾ ਰਹੇ ਹੋ?
ਹਾਂ।
ਮਤਲਬ ਸਾਰੇ ਪਾਸੇ ਜਾ ਰਹੇ ਹੋ?
ਹਾਂਜੀ, ਸਾਰੇ ਪਾਸੇ ਜਾ ਰਹੇ ਹਾਂ। ਤੇ ਇਹ ਜਿਹੜਾ ਅੰਦੋਲਨ ਹੋਇਆ ਸੀ ਉਹਦੇ ਬਾਅਦ ਹੈ ਜੋ ਮਾਹੌਲ ਹੈ ਪੰਜਾਬ ਤੇ ਹਰਿਆਣੇ ਦਾ, ਉਹ ਬਹੁਤ ਵਧੀਆ ਇੱਕ ਸਮਾਂ ਬਣਿਆ ਹੈ ਦੋਨਾਂ ਨੂੰ ਇਕੱਠੇ ਮਿਲਾਉਣ ਦਾ, ਤੇ ਉਸ ਕਰਕੇ ਵੀ ਅਸੀਂ ਪੰਜਾਬ ਦੇ ਵਿੱਚ ਵੀ ਜ਼ਿਆਦਾ ਕੰਮ ਕਰ ਰਹੇ ਹਾਂ ਤੇ ਹਰਿਆਣੇ ਦੇ ਵਿੱਚ ਵੀ ਕਰ ਰਹੇ ਹਾਂ।
ਕਰ ਰਹੇ ਹੋ। ਆ ਖਾਲਸਾ ਏਡ ਦੀ ਗੱਲ ਕਰੀਏ, ਥੋੜਾ ਅੱਗੇ ਆ ਜਾਓ। ਖਾਲਸਾ ਏਡ ਦੇ ਬਾਰੇ ਕੋਈ ਰਿਸਰਚ ਕੀਤਾ ਸੀ ਗੂਗਲ ਤੇ ਜਾਂ ਕੁਝ ਵੇਖਿਆ ਸੀ?
ਹਾਂਜੀ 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 ਨਹੀਂ
ਕੀ ਖਾਸੀਅਤ ਕੀ ਵੇਖਣ ਨੂੰ ਮਿਲੀ?
ਨਹੀਂ, ਖਾਲਸਾ ਏਡ ਦਾ ਤਾਂ ਅਸੀਂ ਦੇਖਿਆ ਜੀ ਵੀ ਮਤਲਬ YouTube ਤੇ ਦੇਖਦੇ ਸੀਗੇ, Facebook ਤੇ ਦੇਖਦੇ ਸੀਗੇ ਵੀ ਖਾਲਸਾ ਏਡ ਕੋਈ ਸੰਸਥਾ ਹੈਗੀ ਜਿਹੜੀ ਕਿਸ ਕਿਤੇ ਵੀ ਕਿਹਨੂੰ ਵੀ ਕੋਈ ਵੀ ਦਿੱਕਤ ਹੋਵੇ ਉੱਥੇ ਜਾਂਦੀ ਹੈ ਉਹ।
ਹੂੰ
ਤੇ ਬਹੁਤ ਸਾਰੇ ਮੰਨ ਲਈ ਵਿਦੇਸ਼ਾਂ 'ਚ ਵੀ ਅਸੀਂ ਦੇਖਿਆ ਬਾੜ੍ਹ ਆਉਂਦੀ ਹੈ, ਕਿਤੇ ਕੋਈ ਵੀ ਮੁਸੀਬਤ ਆਉਂਦੀ ਹੈ ਤਾਂ ਉੱਥੇ ਖਾਲਸਾ ਏਡ ਕੰਮ ਕਰਦੀ ਸੀ। ਅਸੀਂ ਸੋਚਿਆ ਕਰਦੇ ਸੀ ਜਦੋਂ ਵੀਡੀਓ ਦੇਖਦੇ ਸੀ ਵੀ ਕਦੇ ਆਪਾਂ ਵੀ ਇਹੋ ਜਿਹਾ ਕੰਮ ਕਰਾਂਗੇ। ਤੇ ਚਲੋ ਭਾਣਾ ਤਾਂ ਮਾੜਾ ਵਾਪਰਿਆ ਹੈ, ਪਰ ਸਾਨੂੰ ਸਾਡੀ ਖੁਸ਼ਕਿਸਮਤੀ ਹੈ ਵੀ ਅਸੀਂ ਖਾਲਸਾ ਏਡ ਨਾਲ ਕੰਮ ਕੀਤਾ ਪਹਿਲੀ ਵਾਰ।
ਅੱਜ ਖਾਲਸਾ ਏਡ ਦੀ ਜੈਕਟ ਪਾਈ ਹੈ, ਮੈਂ ਵੀ ਪਾਈ ਹੈ, ਤੁਸੀਂ ਪਾਈ, ਬੜਾ ਵਧੀਆ ਮਹਿਸੂਸ ਹੋ ਰਿਹਾ।
ਹਾਂਜੀ। ਨਹੀਂ, ਅੰਦਰੋਂ ਅੰਦਰੋਂ ਫੀਲ ਹੋ ਰਿਹਾ।
ਤੁਹਾਡੇ ਤਰ੍ਹਾਂ ਤੁਹਾਡੇ ਤੁਹਾਡੇ ਤਰ੍ਹਾਂ ਮੈਂ ਵੀ ਕਦੇ ਨਾ ਕਦੇ ਸੋਚਦਾ ਸੀ ਯਾਰ ਕਦੇ ਖਾਲਸਾ ਏਡ ਦੇ ਨਾਲ ਜੁੜਨਾ ਹੈ, ਪਰ ਜੁੜਨ ਦਾ ਕਦੇ ਜਰੀਆ ਨਹੀਂ ਮਿਲਿਆ।
ਹਾਂਜੀ ਹਾਂਜੀ ਹਾਂਜੀ
ਪਰ ਹੁਣ ਜੁੜਨ ਦਾ ਜਰੀਆ ਮਿਲਿਆ ਤਾਂ ਜਿੰਨੀ ਕੁ ਸੇਵਾ ਇਹ ਲਗਾ ਰਹੇ ਆ ਜਾਂ ਜਿੰਨੀ ਕੁ ਆਪਣੇ ਕੋਲ ਹੋ ਰਹੀ ਹੈ ਕਰ ਰਹੇ ਆ, ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਖਾਲਸਾ ਏਡ ਦੇ ਨਾਲ ਜੁੜਨ ਦਾ ਮੌਕਾ ਵੀ ਮਿਲਿਆ ਹੈ।
ਹਾਂਜੀ। ਨਹੀਂ, ਖੁਸ਼ੀ ਤਾਂ ਬਹੁਤ ਹੋ ਖੁਸ਼ੀ ਤਾਂ ਬਹੁਤ ਹੋ ਰਹੀ ਹੈ ਜੀ ਸਾਨੂੰ ਵੀ ਇਹ ਸਾਨੂੰ ਇੰਨੀ ਵੱਡੀ ਸੰਸਥਾ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਹੈ, ਜਿਹੜੀ ਮਤਲਬ ਆਪ ਦਾ ਕੋਈ ਫਾਇਦਾ ਨਹੀਂ ਦੇਖਦੀ ਇਹ ਸੰਸਥਾ।
ਮੌਕਾ ਮਿਲਿਆ
ਤੇ ਇੰਨੇ ਟਾਈਮ ਚਿਰ ਅਸੀਂ ਦੂਰੋਂ ਦੇਖਿਆ ਸੀ, ਅੱਜ ਨੇੜਿਓਂ ਦੇਖਿਆ ਤੇ ਸਾਨੂੰ ਐਂ ਲੱਗ ਰਿਹਾ ਵੀ ਹਾਂ ਸੱਚੀ ਉਹ ਹਕੀਕਤ ਹੈ। ਕਿਉਂ ਅਹ, ਬਹੁਤ ਸਾਰੀ ਸੰਸਥਾਵਾਂ ਇਹੋ ਜਿਹੀ ਹੁੰਦੀ ਹੈ ਜਿਹੜੀ ਦਿਖਾਉਂਦੀ ਕੁਝ ਹੋਰ ਹੈ, ਹੁੰਦੀ ਕੁਝ ਹੋਰ ਹੈ, ਪਰ ਖਾਲਸਾ ਏਡ ਦੀ ਇਹ ਬਹੁਤ ਬੜੀ ਖੂਬਸੂਰਤੀ ਹੈ ਜਿਹੜੀ।
ਹੁੰਦਾ ਕੁਛ ਹੋਰ। ਪਰ ਇਹਦਾ ਆਪਾਂ ਗਰਾਊਂਡ ਪੱਧਰ ਤੇ ਆਪਾਂ ਗਰਾਊਂਡ ਜ਼ੀਰੋ ਰਿਪੋਰਟ ਜਿਹੜੀ ਗਰਾਊਂਡ ਗਰਾਊਂਡ ਰਿਪੋਰਟ ਆਪ ਦੇਖ ਰਹੇ ਹਾਂ।
ਹਾਂਜੀ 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 ਹਾਂ, ਅਸੀਂ ਥੋੜੀ ਦੇਰ ਪਹਿਲਾਂ ਜਦੋਂ ਇੱਥੇ ਆਏ ਸੀਗੇ ਤੇ ਸਾਡੇ ਸਾਹਮਣੇ ਹੀ ਲੋਕਾਂ ਨੂੰ ਗੱਦੇ ਵਿਤਰਿਤ ਕੀਤੇ, ਜਿਹੜੇ ਪੰਜ ਪੰਜ ਛੇ ਛੇ ਹਜ਼ਾਰ ਦੇ ਗੱਦੇ ਆਉਂਦੇ ਆ, ਉਹ ਗੱਦੇ ਹੈ, ਰਾਸ਼ਨ ਹੈ, ਤੇ ਅੰਦਰ ਪੂਰਾ ਵੱਡਾ ਇੱਕ ਹੋਲ ਹੈਗਾ ਢਾਈ ਸੌ ਤਿੰਨ ਸੌ ਫੁੱਟ ਦਾ, ਉਹ ਸਾਰਾ ਦਾ ਸਾਰਾ ਸਮਾਨ ਨਾਲ ਭਰਿਆ ਪਿਆ ਹੈ। ਅਸੀਂ ਆਪ ਆ ਕੇ ਇੱਥੇ ਦੇਖਿਆ ਵੀ ਯਾਰ ਇੰਨਾ ਸਮਾਨ, ਵੀ ਬਹੁਤ ਚੰਗਾ ਲੱਗ ਰਿਹਾ ਜੀ ਸਾਨੂੰ।
ਤੁਹਾਡਾ ਨਾਮ ਕੀ ਆ?
ਮੇਰਾ ਜੀ ਵਿਕਾਸ ਬਿਸ਼ਨੋਈ।
ਵਿਕਾਸ ਬਿਸ਼ਨੋਈ।
ਹਾਂਜੀ।
ਬਿਸ਼ਨੋਈ ਸਮਾਜ।
ਹਾਂਜੀ ਹਾਂਜੀ।
ਬਿਸ਼ਨੋਈ ਸਮਾਜ ਤਾਂ ਪਹਿਲਾਂ ਹੀ ਬਹੁਤ ਦਲੇਰ ਹੈ। ਬਿਸ਼ਨੋਈ ਸਮਾਜ ਨੇ ਬਿਸ਼ਨੋਈ ਸਮਾਜ ਤਾਂ ਹਮੇਸ਼ਾ ਹੀ ਬਹੁਤ ਜ਼ਿਆਦਾ, ਕੋਈ ਜਾਨਵਰਾਂ ਨੂੰ ਲੈ ਕੇ ਗੱਲ ਕਰੀਏ ਅੱਗੇ ਆਉਂਦਾ ਹੈ, ਦਰਖਤਾਂ ਨੂੰ ਲੈ ਕੇ ਗੱਲ ਕਰੀਏ ਅੱਗੇ ਆਉਂਦਾ ਹੈ। ਤਾਂ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਂਗੇ। ਆ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਜੀ।
ਹਾਂ, ਦੂਸਰੀ ਵਾਰ ਤੁਸੀਂ ਆਏ ਹੋ, ਪਹਿਲੀ ਵਾਰ ਆਏ, ਦੂਜੀ ਵਾਰ ਹੁਣ ਫੇਰ ਆਏ, ਤਾਂ ਤੁਹਾਡਾ ਇੱਕ ਤਾਂ ਖਾਲਸਾ ਏਡ ਦੇ ਵੱਲੋਂ ਤੇ ਸਾਡੇ ਅਦਾਰੇ ਵੱਲੋਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਹੜ੍ਹ ਪੀੜਤਾਂ ਦੇ ਲਈ ਜਿਹੜੇ ਇੱਕ ਮਸੀਹਾ ਬਣ ਕੇ ਖਾਲਸਾ ਏਡ ਦੇ ਜ਼ਰੀਏ ਤੁਸੀਂ ਅੱਜ ਇੱਥੇ ਪਹੁੰਚੇ ਹੋ।
ਅਸੀਂ ਧੰਨਵਾਦ ਕਰਦੇ ਹਾਂ ਜੀ ਪਹਿਲਾਂ ਤਾਂ ਮੇਰੇ ਪਿੰਡ ਪਿਰਥਲੇ ਦਾ, ਸਾਰੇ ਪਿੰਡ ਵਾਸੀਆਂ ਦਾ ਜੀ। ਉਸ ਤੋਂ ਬਾਅਦ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ, ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਪਿਰਥਲਾ ਤੋਂ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਉਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਜੀ ਖਾਲਸਾ ਏਡ ਵਾਲਿਆਂ ਦਾ, ਇੱਥੇ ਪਹੁੰਚ ਗਏ ਜੀ। ਕਿ ਸਾਡਾ ਇੱਥੇ ਪਹਿਲਾਂ ਅਸੀਂ ਉਹ ਬਾਈ ਨੇ ਦੱਸਿਆ ਜਿਵੇਂ ਅਸੀਂ ਦੇਖਦੇ ਹੁੰਦੇ ਸੀ ਚੈਨਲਾਂ ਤੇ, ਅਸੀਂ ਖਾਸੇ ਟਾਈਮ ਤੋਂ ਜੁੜੇ ਹੋਏ ਹਾਂ ਇੰਸਟਾਗ੍ਰਾਮ ਤੇ ਵੀ ਤੇ ਆਪਣਾ ਫੇਸਬੁੱਕ ਤੇ ਵੀ। ਫਿਰ ਇਹਨਾਂ ਨਾਲ ਕੰਟੈਕਟ ਕਰਕੇ ਅਸੀਂ ਪਟਿਆਲੇ ਤੋਂ ਇੱਥੇ ਦਾ ਨੰਬਰ ਲਿੱਤਾ, ਆਫਿਸ ਚੋਂ ਨੰਬਰ ਲੈ ਕੇ ਇੱਥੇ ਆਏ। ਪਹਿਲਾਂ ਅਸੀਂ ਸਮਾਨ ਲੈ ਕੇ ਆਏ ਸੀ ਸੁੱਕਾ ਰਾਸ਼ਨ ਜੀ। ਉਸ ਤੋਂ ਬਾਅਦ ਫਿਰ ਅਸੀਂ ਦੇਖ ਕੇ ਗਏ ਸਾਰਾ ਮਾਹੌਲ, ਸਾਨੂੰ ਬਹੁਤ ਵਧੀਆ ਲੱਗਿਆ। ਵਧੀਆ ਬਾਈ ਜੀ ਉਹਨਾਂ ਨੇ ਸਾਡੀ ਹੈਲਪ ਕੀਤੀ, ਇੱਥੇ ਸਾਰਾ ਸਮਾਨ ਵਰਤਾਇਆ ਨਾਲ ਜਾ ਕੇ, ਤੇ ਅਸੀਂ ਹੁਣ ਦੂਜੀ ਵਾਰੀ ਚਾਰਾ ਲੈ ਕੇ ਆਏ ਹਾਂ।
ਤੁਸੀਂ ਉਧਰ ਜਾ ਰਹੇ ਹੋ ਲਗਾਤਾਰ, ਲੋਕਾਂ ਦੀ ਦਲੇਰੀ ਕਿੰਨੀ ਕੁ ਵੇਖਣ ਨੂੰ ਮਿਲ ਰਹੀ ਹੈ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਹੋਏ ਆ?
ਦੇਖੋ ਜੀ, ਦਲੇਰੀ ਤਾਂ ਬਹੁਤ ਜ਼ਿਆਦਾ ਹੈ ਜੀ, ਉਹਨਾਂ ਬੰਦਿਆਂ ਦੀ ਦਲੇਰੀ ਤਾਂ ਦੇਖਣ ਵਾਲੀ ਬਣਦੀ ਹੈ ਜਦੋਂ ਜਾਂਦੇ ਆ ਉੱਥੇ। ਅਸੀਂ ਪਿਛਲੀ ਵਾਰ ਆਏ ਸੀ ਬਾਈ ਹੋਰਾਂ ਨਾਲ ਟਰੈਕਟਰ ਲੈ ਕੇ, ਅਸੀਂ ਇਹਨਾਂ ਦੇ ਟਰੈਕਟਰ 'ਚ ਗਏ, ਸਾਡੇ ਟਰੈਕਟਰ ਇਹਨਾਂ ਨੇ ਇੱਥੇ ਰਖਵਾ ਲਏ, ਆਪਦੇ ਸੇਵਾਦਾਰ ਭੇਜੇ ਇਹਨਾਂ ਨੇ। ਤੇ ਉੱਥੇ ਜਿਹੜੀ ਅਸੀਂ ਦੇਖਦੇ ਤੇ ਨਾ ਫੇਸਬੁੱਕ ਤੇ ਵੀ ਯਾਰ ਉਹ ਰੁਕੇ ਪਏ ਨੇ, ਫੇਰ ਵੀ ਚਾਹ ਪਾਣੀ ਪੁੱਛਦੇ ਨੇ, ਉਹ ਵੀ ਕੰਮ ਸਾਡੇ ਨਾਲ ਹੋਇਆ।
ਕਿਉਂਕਿ ਇਹ ਏਰੀਆ ਦੀ ਖਾਸ ਗੱਲ ਗ- ਗੱਲ ਕਰੀਏ, ਇੱਧਰ ਵਾਲਾ ਮੁਹਾਰ, ਖੀਵਾ, ਮੁਹਾਰ ਜਮਸ਼ੇਰ, ਇਹ ਪਾਕਿਸਤਾਨ ਦੇ ਤਿੰਨੇ ਪਾਸੇ ਤੋਂ ਘਿਰਿਆ ਹੋਇਆ ਹੈ। ਇਹਨਾਂ ਨੇ ਇਕਾਹਠ ਦੀ ਜੰਗ, ਅਹ ਪੈਂਹਠ ਦੀ ਜੰਗ ਵੀ ਵੇਖੀ, ਇਕਹੱਤਰ ਦੀ ਜੰਗ ਵੀ ਵੇਖੀ, ਚੁਰਾਸੀ ਦਾ ਪਾਣੀ ਵੀ ਵੇਖਿਆ, ਤੇਈ ਦਾ ਪਾਣੀ ਵੀ ਵੇਖਿਆ, ਹੁਣ ਪੱਚੀ ਦਾ ਵੀ ਵੇਖਿਆ। ਤੇ ਇਸ ਤੋਂ ਇਲਾਵਾ ਇਹਨਾਂ ਨੇ ਆਪਰੇਸ਼ਨ ਸੰਦੂਰ ਦੀ ਮਾਰ ਵੀ ਵੇਖੀ। ਇਹਨਾਂ ਦੇ ਬਹੁਤ ਮਾਰਾਂ ਪੈਂਦੀਆਂ ਤੇ ਪਰ ਇਹ ਬੰਦੇ, ਇਸ ਇਲਾਕੇ ਦੇ ਲੋਕ ਬਹੁਤ ਜ਼ਿਆਦਾ ਦਲੇਰ ਆ।
ਬਹੁਤ ਜ਼ਿਆਦਾ ਦਲੇਰ ਹੈ ਜੀ, ਇਹ ਦਲੇਰੀ ਦੀ ਦਾਤ ਦੇਣੀ ਪਊਗੀ ਜੀ ਇਹਨਾਂ ਦੀ, ਬਿਲਕੁਲ ਜੀ।
ਹਾਂਜੀ, ਤੇ ਹੁਣ ਤੁਸੀਂ ਅੱਜ ਕਿਹੜਾ ਕਿਹੜਾ ਰਾਸ਼ਨ ਸਮੱਗਰੀ ਦੂਜੀ ਵਾਰ ਲੈ ਕੇ ਆਏ?
ਦੂਜੀ ਵਾਰੀ ਅਸੀਂ ਅੱਜ ਪਸ਼ੂਆਂ ਵਾਸਤੇ ਚਾਰਾ ਹੀ ਲੈ ਕੇ ਆਏ ਹਾਂ ਜੀ।
ਲੈ ਕੇ ਆਏ।
ਹਾਂਜੀ।
ਤੇ ਇਹਦੇ ਨਾਲ ਅਹ, ਪੰਜਾਬ ਤੇ ਹਰਿਆਣੇ ਦੀ ਭਾਈਚਾਰਕ ਸਾਂਝ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਦੋਂ ਮਾਰ ਪਈ ਹੈ ਨਾ ਹੜ੍ਹਾਂ ਦੀ, ਤਾਂ ਹਰਿਆਣਾ ਹੀ ਸਭ ਤੋਂ ਪਹਿਲਾਂ ਜਿਹੜਾ ਆਪਦੇ ਵੱਡੇ ਭਰਾ ਦੇ ਨਾਲ ਖੜਿਆ।
ਬਿਲਕੁਲ ਜੀ, ਦੇਖੋ ਹਰਿਆਣਾ ਪੰਜਾਬ ਤਾਂ ਸਦਾ ਹੀ ਨਾਲ ਹੀ ਖੜੇ ਨੇ ਜੀ ਸ਼ੁਰੂ ਤੋਂ ਹੀ। ਠੀਕ ਹੈ, ਸਟੇਟ ਵੱਖਰੋ ਵੱਖਰੀ ਹੋ ਗਈ, ਪਰ ਸਾਂਝ ਤਾਂ ਇੱਕੋ ਹੀ ਹੈ ਜੀ, ਇੱਕੋ ਦਿਲ ਹੈ, ਇੱਕੋ ਹੀ ਜਾਨ ਹੈ ਜੀ, ਸਾਰਾ ਕੁਝ।
ਇੱਕੋ ਆ ਕਿ ਪਹਿਲਾਂ ਇਕੱਠਾ ਹੀ ਸੀ।
ਹਾਂਜੀ, ਇਕੱਠਾ ਹੀ ਸੀ ਜੀ। ਇਹ ਮਾੜਾ ਮੋਟਾ ਆਪਸੀ ਕਈ ਵਾਰੀ ਤਕਰਾਰ ਹੋ ਜਾਂਦੇ ਨੇ ਕਿਸੇ ਰਾਜਨੀਤੀ ਲੀਡਰਾਂ ਕਰਕੇ ਜਾਂ ਕਿਸੇ ਹੋਰ ਕਰਕੇ, ਪਰ ਲੋਕਾਂ ਦੇ ਦਿਲਾਂ 'ਚ ਕੋਈ ਫਰਕ ਨਹੀਂ ਹੈਗਾ। ਇਹ ਸਰਕਾਰਾਂ ਸਰਕੂਰਾਂ ਕਰਕੇ ਹੀ ਮਾੜਾ ਮੋਟਾ ਫਰਕ ਪੈ ਜਾਂਦਾ ਹੈ ਜੀ।
ਉਹ ਲੋਕਾਂ ਦੇ ਦਿਲਾਂ 'ਚ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ, ਭਾਈਚਾਰਾ ਉਵੇਂ ਹੀ ਚੱਲ ਰਿਹਾ ਜੀ। ਅਸੀਂ ਹੁਣ ਕਹਿ ਦਈਏ ਸਾਰੇ ਪਿੰਡ ਚੋਂ ਸਾਡੇ ਚੋਂ ਅਹ, ਬਿਸ਼ਨੋਈ ਵੀ ਨੇ, ਛੱਤੀ ਬਰਾਦਰੀ ਹੈ ਜੀ ਸਾਡੇ ਪਿੰਡ 'ਚ, ਸਭ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜੀ ਸਭ ਨੇ।
ਤਾਂ ਦੇਖੋ, ਛੱਤੀ ਬਰਾਦਰੀਆਂ ਦੇ ਸਹਿਯੋਗ ਦੇ ਨਾਲ ਦੂਜੀ ਵਾਰੀ ਇਹ ਜਿਹੜਾ ਜ਼ਿਲ੍ਹਾ ਜਥਾ ਹੈ ਹਰਿਆਣੇ ਤੋਂ ਜਿਹੜਾ ਹੈ, ਇਹ ਖਾਲਸਾ ਏਡ ਦੀ ਸਹਿਯੋਗ ਦੇ ਨਾਲ ਤਾਲਮੇਲ ਕਰਕੇ ਇੱਥੇ ਪਹੁੰਚਿਆ। ਤਾਂ ਬਾਈ ਨਾਲ ਵੀ ਗੱਲਬਾਤ ਕਰਾਂਗੇ, ਪਹਿਲੇ ਦਿਨ ਤੋਂ ਲੱਗੇ ਹੋਏ ਹੈ, ਇਹਨਾਂ ਨੂੰ ਬਹੁਤ ਵੱਡੀ ਦਾਦ ਦੇਣੀ ਬਣਦੀ ਹੈ ਤਾਂ ਕਿਉਂਕਿ ਪਹਿਲੇ ਦਿਨ ਤੋਂ ਦਿਨ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ ਤੇ ਇਹ ਇੱਥੇ ਹੀ ਬੈਠੇ ਹੈ ਤੇ ਜਿਹੜਾ ਪੂਰਾ ਜਿਹੜੇ ਜ਼ਿਲ੍ਹੇ ਨੂੰ ਜਿਹੜਾ ਇਹ ਜਿਹੜਾ ਪੂਰਾ ਹੈਂਡਲ ਕਰ ਰਿਹਾ, ਕਿੱਥੇ ਕੀ ਭੇਜਣਾ, ਕਿੱਥੇ ਫੋਗਿੰਗ ਕਰਾਉਣੀ ਹੈ, ਕਿੱਥੇ ਮੈਡੀਕਲ ਸੁਵਿਧਾਵਾਂ ਭੇਜਣੀ ਹੈ, ਕਿੱਥੇ ਐਂਬੂਲੈਂਸ ਭੇਜਣੀ ਹੈ, ਕਿੱਥੇ ਚਾਰਾ ਭੇਜਣਾ, ਤਾਂ ਸਾਰਾ ਇੱਥੋਂ ਦਾ ਜਿਹੜਾ ਇਹ ਮੇਨਟੇਨ ਕਰ ਰਿਹਾ, ਪੂਰਾ ਰੱਖ ਰਖਾਵ ਜਿਹੜਾ ਇਹ ਦੇਖ ਰਿਹਾ। ਹਾਂ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਪਹਿਲੇ ਦਿਨ ਤੋਂ ਅੱਜ ਤੱਕ ਤੁਸੀਂ ਲੱਗੇ ਹੋ, ਹੁਣ ਦੇ ਤਾਜ਼ਾ ਹਾਲਾਤ ਕੀ ਨੇ ਇਲਾਕੇ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਤਾਜ਼ਾ ਹਾਲਾਤ ਇਹ ਨੇ ਵੀ ਅੱਜ ਪਹਿਲਾਂ ਤਾਂ ਇਸ ਚੀਜ਼ ਦਾ ਧੰਨਵਾਦ ਕਰਦੇ ਹਾਂ ਪਿਰਥਲਾ ਪਿੰਡ ਦੇ ਵਸਨੀਕਾਂ ਦਾ, ਨੌਜਵਾਨਾਂ ਦਾ, ਗੁਰੂ ਘਰਾਂ ਦਾ, ਕਮੇਟੀਆਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਸਾਡੇ ਨਾਲ ਇੱਕ ਜਾਇਜ਼ ਰਾਏ ਕਰਕੇ ਜੋ ਇਸ ਜਗ੍ਹਾ ਦੇ ਉੱਤੇ ਜਿਸ ਚੀਜ਼ ਦੀ ਜ਼ਰੂਰਤ ਸੀਗੀ, ਉਸ ਜ਼ਰੂਰਤ ਦੇ ਹਿਸਾਬ ਨਾਲ ਸਮਾਨ ਲਿਆਂਦਾ।